ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਜੀ। ਵੀਡੀਓ ਐਂਡ ਤੱਕ ਜ਼ਰੂਰ ਦੇਖਣਾ ਤੇ ਸੋਹਣੇ ਸੋਹਣੇ ਕਮੈਂਟ ਕਰਨਾ। ਤੇ ਜਿਵੇਂ ਕਿ ਤੁਹਾਨੂੰ ਅੱਜ ਪਤਾ ਹੀ ਹੈਗਾ, ਮੈਂ ਤੇ ਡੈਡੀ, ਮੰਮਾ ਗਏ ਸੀਗੇ ਮੰਮਾ ਦੀ ਦਵਾਈ ਲੈਣ। ਤੇ ਉਦੋਂ ਬਾਅਦ 'ਚ ਅਸੀਂ ਆਉਂਦੇ ਆਉਂਦੇ ਦੀਪਕ ਢਾਬੇ ਤੇ ਖੜ੍ਹ ਗਏ ਸੀਗੇ। ਉਹਦੀ ਵੀ ਤੁਹਾਨੂੰ ਕਲਿੱਪ ਜ਼ਰੂਰ ਦਿਖਾਵਾਂਗੇ ਜੀ। ਤੇ ਬਣੇ ਰਹੋ ਬਲੌਗ ਨਾਲ ਤੇ ਦਿਖਾਵਾਂਗੇ ਤੁਹਾਨੂੰ ਦਿਨ ਭਰ ਦਾ ਬਲੌਗ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਬੀਬੀ ਚੋਈ ਜਾਂਦੀ ਹੈ ਧਾਰਾਂ ਮੱਝਾਂ ਦੀ। ਤੇ ਠੀਕ ਹੈ ਜੀ, ਬਣੇ ਰਹੋ ਬਲੌਗ ਨਾਲ। ਤੇ ਦੇਖੋ ਜੀ, ਬੀਬੀ ਚੋਈ ਜਾਂਦੀ ਹੈ ਧਾਰ। ਤੇ ਬਸ ਆ ਇੱਕ ਬੱਠਲ ਚੁਕਾਤਾ ਡੈਡੀ ਨੂੰ ਤੇ ਇੱਕ ਆ ਚੁਕਾ ਦਾਂਗੇ। ਤੇ ਮੱਝਾਂ ਵੀ ਆਪਣੀਆਂ ਬੈਠੀਆਂ ਨੇ, ਗਾਂ ਦੀ ਧਾਰ ਚੋ ਲਈ ਤੇ ਆ ਮੱਝ ਦੀ ਮੈਂ ਚਵਾਉਂਗੀ ਨਾਲ ਧਾਰ। ਤੇ ਇੱਧਰ ਆਪਣੇ ਬੱਚੀ ਖੜੀ ਹੈ ਤੇ ਕੱਟਾ ਖੜ੍ਹੇ ਹੈਗੇ ਜੀ ਜਿੰਮੀ। ਪਿੰਡ ਨਾ ਜੀ ਸਾਡੇ ਆਂਟੀ ਨੇਗੇ ਤੇ ਉਹਨਾਂ ਦੇ ਨਾ ਆਹ ਲੱਗੇ ਹੋਏ ਸੀਗੇ ਚੀਕੂ, ਉਹ ਦਰਖਤ ਡਿੱਗ ਗਿਆ ਜੀ, ਸਾਰੇ ਚੀਕੂ ਐਵੇਂ ਥੱਲੇ ਡਿੱਗ ਗਏ। ਫਿਰ ਆਂਟੀ ਜੀ ਨੇ ਦੇ ਦਿੱਤੇ ਸਾਨੂੰ। ਮਿੱਠੇ ਬਹੁਤ ਨੇ, ਉਹ ਨਿੱਕੇ ਨਿੱਕੇ ਜਿਹੇ ਲੱਗਦੇ ਨੇਗੇ, ਮਿੱਠੇ ਬਹੁਤ ਨੇ ਜੀ ਇਹ। ਤੇ ਦੇਖੋ ਜੀ, ਆਪਾਂ ਦੀਪਕ ਢਾਬੇ ਗਏ ਸੀਗੇ, ਉੱਥੋਂ ਡੈਡੀ ਵਾਲੇ ਜਲੇਬੀਆਂ ਕਿੰਨੇ ਤਰ੍ਹਾਂ ਦੀਆਂ ਆਉਣ ਲੱਗੀਆਂ ਨਾ। ਟੇਸਟ ਜਮਾ ਸੇਮ ਆ, ਬਸ ਇਹ ਆ ਵੀ ਸ਼ੇਪ ਅਲੱਗ ਆ। ਚੱਕ ਮੇਰੇ ਦੀਪਕ ਢਾਬੇ ਦੇ। ਉਹ ਦਾ ਸਵਾਦ ਬਹੁਤ ਹੁੰਦੀ ਹੈ ਚੀਜ਼। ਅਸੀਂ ਪਹਿਲਾਂ ਵੀ ਹੈ ਨਾ, ਜਿਵੇਂ ਡੈਡੀ ਨਾਨਕੇ ਜਾਂਦੇ ਹੁੰਦੇ ਨੇਗੇ, ਬਰਫੀ ਦਾ ਡੱਬਾ ਲੈ ਕੇ ਜਾਂਦੇ ਹੁੰਦੇ ਨੇਗੇ, ਕਿਉਂਕਿ ਸਵਾਦ ਹੁੰਦੀ ਹੈ, ਪ੍ਰਭ ਖਾਂਦੀ ਹੈਗੀ, ਲੈ ਜਾਂਦੇ ਨੇ। ਤੇ ਜੀ ਅੱਜ ਆਊਗਾ ਜੋਤ ਅੰਮ੍ਰਿਤਸਰ ਤੋਂ, ਉਹ 7-8 ਵਜੇ ਆ ਜਾਣਗੇ। ਐ ਨਹੀਂ ਪਤਾ ਵੱਧ ਟਾਈਮ ਲੱਗ ਜੇ, 9 ਵਜੇ ਆਉਣ। ਵੈਸੇ ਅੱਜ ਆਉਣਗੇ ਆਥਣੇ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਜੀ, ਤੜਕੇ ਜਦੋਂ ਦਵਾਈ ਲੈਣ ਜਾਂਦੇ ਸੀਗੇ, ਮੈਂ ਬਾਹਲੀ ਕਾਹਲੀ ਕਰੀ ਜਾਂਦੀ ਸੀਗੀ, ਕਾਹਲੀ ਕਾਹਲੀ 'ਚ ਵੀ ਕੰਮ ਉਹ ਉਲਟ ਹੋ ਜਾਂਦਾ ਗਾ। ਤੇ ਜਦੋਂ ਮੈਂ ਬੋਤਲ ਰੱਖਣ ਗਈ ਨਾ ਗੱਡੀ 'ਚ, ਮੇਰੇ ਇੱਕਦਮ ਭਰਿੰਡ ਲੜ ਗਈ ਜੀ, ਹਜੇ ਤੱਕ ਸੁੱਜਿਆ ਪਿਆ ਥਾਂ। ਮੈਂ ਊਈਂ ਕਾਹਲੀ ਕਰੀ ਜਾਂਦੀ ਸੀ ਕਿ ਨਾਲੇ ਹੈ ਨਾ ਹੌਲੀ ਹੌਲੀ ਕੰਮ ਕਰਦੀ ਊਈਂ, ਬਸ ਪਤਾ ਨਹੀਂ ਕਿਉਂ ਅੱਜ ਬਾਹਲੀ ਕਾਹਲੀ ਕਰਦੀ ਸੀਗੀ, ਉਹ ਸਿੱਧੀ ਲੜ ਗਈ ਭਰਿੰਡ ਤੇ ਸੁੱਜਿਆ ਪਿਆ ਸਾਰਾ ਥਾਂ ਇੱਥੋਂ ਪੈਰ ਦਾ। ਆ ਤੁਹਾਨੂੰ ਦਿਖਾਉਣੇ ਆਂਗੇ, ਦੇਖੋ, ਆਹ ਦੇਖੋ ਜੀ, ਇੱਥੋਂ ਆਹ ਸਾਰਾ ਸੁੱਜਿਆ ਪਿਆ ਗਾ, ਇੱਥੇ ਲੜ ਗਈ, ਬਾਹਲਾ ਦੁਖੀ ਜਾਂਦਾ ਗਾ। ਪਹਿਲਾਂ ਕਲੀ ਲਾਉਣ ਲੱਗਦੇ ਸੀਗੇ, ਕਲੀ ਇੱਥੇ ਆਈ ਨਹੀਂ ਗੀ ਕਿਤੇ।
ਬੜੀ ਜ਼ਿਆਦਾ ਦੁੱਖ, ਹਾਏ, ਬੜੀ ਜ਼ਿਆਦਾ ਦੁਖ ਰਹੀ ਹੈਗੀ। ਉਹ ਉੱਥੋਂ ਸੈਂਖਾਂ ਕੋਲੋਂ ਆਉਂਦੀ ਸੀਗੀ, ਉਹਦੀ ਲੜ ਗਈ। ਇੱਧਰ ਬੈਠੀ ਆਪਣੀ ਬੀਬੀ ਤੇ ਸੁਣਾਉਣੇ ਬੀਬੀ ਦੀਆਂ ਗੱਲਾਂ ਬਾਤਾਂ ਜੀ, ਬਣੇ ਰਹੋ ਬਲੌਗ ਨਾਲ। ਤੇ ਸੱਚ ਮੈਂ ਤੁਹਾਨੂੰ ਉਹਦੀ ਚੂੜੀ ਤਾਂ ਦੱਸਣਾ ਭੁੱਲ ਗਈ। ਆ ਦੇਖੋ ਜੀ, ਇਹ ਅਸੀਂ ਜਦੋਂ ਪਹਿਲਾਂ ਨਾਨਕੀ ਗਏ ਸੀਗੇ, ਉਦੋਂ ਲਿਆਂਦੀਆਂ ਸੀਗੀਆਂ ਇਹ। ਕਮੈਂਟ ਕਰਕੇ ਦੱਸਿਓ ਸੋਹਣੀ ਹੈ ਕਿ ਨਹੀਂ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਦਵਾਈ ਲੈ ਕੇ ਆਇਆ ਅਮਨ ਦੀ, ਤੇ ਹੁਣ ਨੀਤੂ, ਮੈਂ, ਅਮਨ ਪਹੁੰਚੇ ਹਾਂ ਦੀਪਕ ਢਾਬੇ ਤੇ। ਤੇ ਖਾਣੇ ਪੀਣੇ ਤੇ ਮਿਲਦੇ, ਕਰਦੇ ਹਾਂ ਗੱਲਾਂ ਬਾਤਾਂ। ਝੂਟਾ ਲੈਣ ਤੂੰ ਹੈਂ? ਕਿਆ ਚਲਾ ਲਾ? ਪੈਸੇ ਲੈਣਗੇ, ਹੱਸੀ ਨਾ, ਆ ਜਾਂਦੇ। ਹਾਂਜੀ, ਤੁਹਾਨੂੰ ਦੱਸਿਆ ਦਵਾਈ ਲੈ ਕੇ ਆਏ ਆ। ਦਵਾਈ ਲੈ ਕੇ ਆ ਕੇ ਨੀਤੂ ਕਹਿੰਦੀ ਮੈਂ ਕੁਛ ਖਾਣਾ ਡੈਡੀ, ਤੇ ਕਹਿੰਦੀ ਬਾਜ਼ਾਰ 'ਚੋਂ ਕੁਛ ਖਵਾ ਦੇ। ਮੈਂ ਪੁੱਤ ਆਪਾਂ ਚੱਲ ਤੈਨੂੰ ਦੀਪਕ ਢਾਬੇ ਤੇ ਅੱਜ ਰੋਟੀ ਖਵਾ ਕੇ ਲਿਆਉਂਦੇ ਹਾਂ। ਇਹ ਕਹਿੰਦੀ ਮੈਂ ਪੂਰੀਆਂ ਖਾਣੀਆਂ ਨੇ, ਮੈਂ ਪੂਰੀ ਮੰਗਾ ਲਈ। ਤੇ ਅਮਨ ਕਹਿੰਦੀ ਰੋਟੀ ਖਾਣੀ ਹੈ, ਤੇ ਨਾਲੇ ਰੋਟੀ ਮੰਗਾਈ ਹੈ। ਚਲੋ ਘਰੇ ਰੋਜ਼ ਖਾਂਦੇ ਹਾਂ ਜੀ, ਕੰਮ ਕਾਰ ਕਰਦੇ ਹਾਂ ਸਾਰਾ ਦਿਨ, ਜੇ ਕੋਈ ਬਾਹਰ ਚਾਰ ਪੈਸੇ ਲਾ ਕੇ ਇੰਜੋਏ ਕਰ ਲਾਂ, ਕੋਈ ਫਰਕ ਨਹੀਂ ਪੈਂਦਾ। ਆਪਣੇ ਵਾਸਤੇ ਤਾਂ ਚਲੋ ਇਹੀ ਵੱਡੀ ਗੱਲ ਹੁੰਦੀ ਹੈ, ਫੈਮਿਲੀ ਨਾਲ ਕਦੇ ਮਹੀਨੇ ਦੋ ਮਹੀਨੇ ਬਾਅਦ ਰੋਟੀ ਪਾਣੀ ਖਾ ਲਿਆ ਬਹਿ ਕੇ ਬਾਹਰ। ਤੇ ਮਿਡਲ ਕਲਾਸ ਫੈਮਿਲੀ ਨੂੰ ਤਾਂ ਇਹੀ ਬਹੁਤ ਹੁੰਦਾ। ਨੀਤੂ, ਅੜ ਗਿਆ ਕੰਮ? ਚੱਲ ਰਹਿਣ ਦੇ, ਨਹੀਂ ਕਰਦਾ ਇਹਨੂੰ। ਰੱਜ ਲਈ?
ਹੈਲੋ, ਹਾਂ ਪੁੱਤ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਹੋਰ ਦੱਸੋ, ਕੀ ਹਾਲ ਚਾਲ ਨੇ ਤੁਹਾਡੇ ਪੁੱਤ? ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੀ ਹੋਵੋਗੇ ਪੁੱਤ, ਚੜ੍ਹਦੀ ਕਲਾ ਵਾਲੇ ਹੋਵੋਗੇ। ਵਾਹਿਗੁਰੂ ਆਪਾਂ ਨੂੰ ਸਾਰਿਆਂ ਨੂੰ ਤਰੱਕੀਆਂ ਬਖਸ਼ੇ, ਤੰਦਰੁਸਤੀ ਰੱਖੇ ਤੇ ਚੜ੍ਹਦੀ ਕਲਾ ਬਖਸ਼ੇ ਪੁੱਤ। ਮੈਂ ਤਾਂ ਇਹੀ ਕਹੂੰਗੀ ਸਾਰੇ ਨੂੰ, ਦੇਸ਼ ਭਾਰਤ ਨੂੰ ਵੀ ਮਹਾਰਾਜ ਤੰਦਰੁਸਤੀ ਬਖਸ਼ੇ। ਤੇ ਧਾਰ ਡੋਕਾ ਕੁਛ ਆਪਾਂ ਚੋ ਲਿਆ ਤੇ ਕੁਛ ਰਹਿੰਦਾ ਚੋਣ ਵਾਲਾ ਹਲੇ, ਤੋਕੜ ਮੈਂਸ ਰਹਿੰਦੀ, ਉਹ ਨੀਤੂ ਚੁਆਊਗੀ, ਦੋ ਦੀ ਆਪਾਂ ਚੋ ਲਈ। ਤੇ ਨੀਤੂ ਕਹਿੰਦੀ ਆਪਾਂ ਬੀਬੀ ਵੀਡੀਓ ਬਣਾ ਲੈਂਦੇ ਆ। ਮੈਂ ਕਿਹਾ ਇਹ ਵੀ ਜ਼ਰੂਰੀ ਆ ਪੁੱਤ ਵੀਡੀਓ ਬਣਾਉਣੀ ਵੀ। ਚੱਲ ਆਪਾਂ ਲਾ ਲੈਂਦੇ ਆ ਵੀਡੀਓ ਤੇ ਟਾਈਮ, ਫਿਰ ਆਪਾਂ ਧਾਰ ਵੀ ਚੋਵਾਂਗੇ। ਤੇ ਜੋਤ ਗਿਆ ਹੋਇਆ, ਤੁਹਾਨੂੰ ਪਤਾ ਹੀ ਆ, ਦੱਸਿਆ ਤੀ ਕੱਲ੍ਹ, ਅੰਮ੍ਰਿਤਸਰ ਸਵੇਰ ਦਾ ਕੱਲ੍ਹ ਦਾ, ਉਹ ਹੁਣ ਸ਼ਾਮਾਂ ਤੱਕ ਆ ਜਾਣਗੇ। ਤੇ
ਡੈਡੀ ਜਾ ਰਹੇ ਖੇਤ।
ਤੇ ਤੁਹਾਨੂੰ ਪਤਾ ਹੀ ਹੈ, ਤਰਸੇਮ ਗਿਆ ਹੁਣ ਪੱਠੇ ਵੱਢਣ। ਜੋਤ ਬਿਨਾਂ ਵੀ ਬਹੁਤ ਔਖਾ ਹੈ, ਪੱਠਿਆਂ ਦੀ ਜੋਤ ਦੀ ਡਿਊਟੀ ਆ। ਤੇ ਟਰੈਕਟਰ ਤੇ ਧਰ ਲਿਆਉਣਾ ਤੀ, ਅਗਲੇ ਖੇਤ ਬੀਜੀ ਹੋਈ ਆ ਮੱਕੀ ਪੁੱਤ। ਉੱਥੋਂ ਆਪਾਂ ਚਾਰ ਵਾਲੀ ਅੱਡ ਬੀਜੀ ਆ, ਖਾਣ ਨੂੰ ਪਸ਼ੂਆਂ ਨੂੰ ਚਾਰਨ ਨੂੰ ਕਿੱਲਾ ਇੱਕ ਅੱਡ ਬੀਜਿਆ ਗਾ। ਤੇ ਉੱਥੋਂ ਹੁਣ ਉਹ ਭਰ ਲਿਆਊਗਾ, ਹਲ ਧਰ ਲਿਆਊਗਾ ਵਾਢੇ ਚ ਲਾ ਕੇ, ਤੇ ਹਰਿਆ ਟੋਕਾ ਕਰਕੇ ਫਿਰ ਆਪਾਂ ਪਾ ਦਾਂਗੇ ਮੈਸਾਂ ਨੂੰ। ਤੇ ਹੁਣ ਮਹੀਨਾ ਫਿਰ ਕੱਖ ਕੰਡੇ ਦਾ ਕੰਮ ਬਹੁਤ ਵਧੀਆ ਰਹੂ, ਇੰਨੇ ਆਪਣੇ ਚਾਰ ਹੋ ਜੂਗਾ, ਫਿਰ ਸੌਖਾ ਜਿਹਾ ਤਰੀਕਾ ਹੋ ਜੂ।
ਸੁੱਜ ਗਿਆ ਪੈਰ, ਪਿੱਛੇ ਸੁੱਜ ਗਿਆ।
ਤੇ ਨੀਤੂ ਦੇ ਲੜ ਗਈ ਦੁਪਹਿਰੇ ਭਰਿੰਡ ਵਿਚਾਰੀ ਦੇ, ਬਹੁਤ ਔਖਾ ਹੋਇਆ। ਥੌਲਾ ਵੀ ਪਾਤਾ ਤੀ ਮੈਂ, ਤੇ ਭਰਿੰਡ ਨੇ ਆਪਦਾ ਦੌਰ ਦਿਖਾਉਣਾ ਕਿਉਂ ਗਰਮੈਸ਼ ਹੈ। ਤੇ ਨੀਤੂ ਤਾਂ ਹੈ ਦੁਹਾਈ ਕਰੇ, ਥੌਲਾ ਵੀ ਪਾਇਆ ਉੱਤੇ।
ਸੌਂ ਲੱਗੇ ਜੀ, ਹਜੇ ਵੀ ਮੈਥੋਂ ਤੁਰਿਆ ਨਹੀਂ ਜਾਂਦਾ ਸਮਾਰ ਕੇ, ਬਾਹਲਾ ਪੈਰ ਦੁਖਦਾ। ਹੁਣ ਵੀ ਮਸਾਂ ਬੈਠੀ, ਮੇਰਾ ਪੈਰ ਹਿੱਲ ਗਿਆ, ਬਾਹਲਾ ਦੁਖਦਾ ਗਾ।
ਦੇਖ ਪੋਲਾ ਪੋਲਾ ਪੈਰ ਹੋ ਗਿਆ, ਇੱਥੋਂ ਲੈ ਗਈ ਦੰਦੀ ਕੱਢ ਕੇ ਆ ਉਰੋਂ ਇੱਧਰਲੇ ਪਾਸੇ ਆ ਦੇਖ, ਇੱਥੋਂ ਸੁੱਜ ਗਿਆ ਪੈਰ।
ਇੱਥੋਂ ਇੱਥੇ ਸੁੱਜ ਗਿਆ। ਆ ਬੀਬੀ
ਹਾਏ, ਇੱਕ ਤਾਂ ਊਂ ਪੋਲਾ ਹੁੰਦਾ ਬੱਚਾ, ਊਂ ਪੋਲਾ ਹੁੰਦਾ ਹੈ।
ਦਿਖਾਤੀ ਸੀ, ਦਿਖਾ।
ਜਦੋਂ ਪੋਤੀ ਕਹੇ ਵੀ ਹੈ ਭਰਿੰਡ ਲੱਗ ਗਈ ਹੈ ਜਾਂਦੀ, ਮੇਰੇ ਤਾਂ ਨਾ ਪੈਰਾਂ ਥੱਲੋਂ ਕੁਛ ਹੋਵੇ। ਮੈਂ ਕਿਹਾ ਪੁੱਤ ਹੁਣ ਕਰੀਏ ਕੀ, ਇਹ ਵੀ ਹਰਖੀਆਂ ਫਿਰਦੀਆਂ ਨੇ ਗਰਮੀ 'ਚ। ਉਹ ਜਦੋਂ ਬਾਹਰ ਖੋਲਿਆ ਨਾ ਆਪਣੀ ਇਹਦਾ ਜਾਲੀ ਦਾ, ਕਿਤੇ ਅੰਦਰੋਂ ਨਿਕਲਦੀ ਤੀ, ਇਹਦਾ ਨੰਗਣ ਹੋ ਗਿਆ, ਜਰਕਦੇ ਦਾ ਦੰਦੀ ਵੱਢ ਗਈ। ਥੋੜੀ ਜਿਹੀ ਕਲੀ ਰੱਖਦੇ ਆ ਸਾਂਭ ਕੇ ਆਪਾਂ, ਤੇ ਸਾਂਭੀ ਪਈ ਆ ਕਿਤੇ ਹੱਥ ਥੱਲੇ ਸਾਹਮਣੇ ਜੇ ਰੱਖਦੇ। ਹੁਣ ਭਰਿੰਡਾਂ ਦੀ ਰੁੱਤ ਆ, ਜੇ ਕਿਤੇ ਮੇਰੇ ਲੜ ਗਈ ਮੈਨੂੰ ਤਾਂ ਤਾਪ ਹੀ ਚੜ ਜੂਗਾ ਇਹ ਲੱਗਦਾ, ਮੇਰੇ ਤਾਂ ਬਹੁਤ ਜ਼ਿਆਦਾ ਆਪ ਸੁੱਜਦਾ ਹੈਗਾ। ਤੇ ਫਿਰ ਕਲੀ ਲਾ ਲੈ ਕਹਿੰਦੇ ਆ ਗਿੱਲੀ ਕਰਕੇ ਉੱਤੇ ਲਾਈ ਆ, ਅਸੀਂ ਕਹਿੰਦੇ ਕੀ ਕਲੀ ਨਾਲ ਨਾ ਤਾਂ ਰੜਕ ਪੈਂਦੀ ਆ।
ਨਹੀਂ ਜੀ, ਅਸੀਂ ਪਹਿਲਾਂ ਵੀ ਕਲੀ ਲਾ ਲੈਂਦੇ ਹੁੰਦੇ ਹੋਗੇ। ਕੁਛ ਤਾਂ ਮੈਨੂੰ ਆਇਆ ਹੋਗਾ ਵੀ ਹਨਾ ਹਸਪਤਾਲ 'ਚ ਜਾਣਾਂਗੇ, ਉੱਥੇ ਬੁਰਾ ਜਿਹਾ ਲੱਗੂਗਾ ਕਲੀ ਜਿਹੀ ਵਾਲਾ। ਬਾਕੀ ਬੀਬੀ ਨੇ ਥੋੜਾ ਪਾਤਾ ਸੀਗਾ, ਕਰ ਦੇਣਾ ਪਾਤਾ ਸੀਗਾ, ਉਹਨਾਂ ਛੇਤੀ ਲੋਟ ਆ ਜਾਂਦਾ ਗਾ।
ਹਾਂ, ਤੇ ਗਏ ਤੇ ਬਰਨਾਲੇ ਦਵਾਈ ਲੈ ਕੇ ਆਏ ਨੇ ਅਮਨ ਦੀ। ਵਾਹਿਗੁਰੂ ਤੰਦਰੁਸਤੀ ਰੱਖੇ ਸਾਰਿਆਂ ਨੂੰ, ਮੈਂ ਤਾਂ ਇਹੀ ਕਹੂੰ ਪੁੱਤ ਚੜ੍ਹਦੀ ਕਲਾ ਰੱਖੇ। ਤੇ ਮੌਸਮ ਬਹੁਤ ਵਿਗੜਿਆ ਪਿਆ, ਹਨੇਰੀ ਬੱਲਾ ਆਊਗਾ, ਮੀਂਹ ਆਊਗਾ ਪਤਾ ਨਹੀਂ।
ਜੀ ਨੇਰੀ ਬੁੱਲ ਤਾਂ ਜਮਾ ਹੀ ਨਾ ਆਵੇ ਹਨਾ। ਚਲੋ ਮੀਂਹ ਨੇਰੀ ਜੇ ਰੱਬ ਨੇ ਪਾਉਣੀ ਹੋਵੇ ਤਾਂ ਪਾ ਦੇ, ਪਰ ਨੇਰੀ ਨਾ ਆਵੇ। ਤੇ ਬਰਨਾਲੇ ਤੇ ਜੀ ਉੱਥੇ ਬਰਨਾਲੇ ਬਹੁਤ ਮੀਂਹ ਸੀਗਾ ਜਦੋਂ ਅਸੀਂ ਆਉਂਦੇ ਸੀਗੇ, ਬਹੁਤ ਹੀ ਜ਼ਿਆਦਾ ਮੀਂਹ ਸੀਗਾ। ਕੱਲ ਪਿਆ ਸੀਗਾ, ਕੱਲ ਅੱਖ ਨਹੀਂ ਪਿਆ ਹੋਊਗਾ, ਤੜਕੇ ਪੂਰਾ ਪਾਣੀ ਖੜਾ ਸੀਗਾ ਜਦੋਂ ਅਸੀਂ ਗਏ ਆ। ਤੇ ਸੰਘੇੜੇ ਵੀ ਪਿਆ ਸੀਗਾ ਮੀਂਹ ਤਾਂ ਬਹੁਤ ਵੱਧ, ਸੌਰੀ, ਉਹ ਮੇਰੇ ਨਾਨਕਿਆਂ ਬਣੀ ਸੰਘੇੜੇ ਆਉਂਦਾ, ਉੱਥੇ ਬਹੁਤ ਮੀਂਹ ਪੈਂਦਾ ਗਾ।
ਇੱਧਰ ਨੂੰ ਤਾਂ ਲੱਗਦਾ ਹੁਣ ਵੀ ਪਈ ਜਾਂਦਾ, ਠੰਡੀ ਹਵਾ ਆਉਂਦੀ ਆ, ਪਿਆ ਰਿਹਾ ਮੀਂਹ ਵੀ ਕਿਤੇ। ਦੱਸਿਓ ਪੁੱਤ ਕਿੱਥੇ ਪਿਆ ਜਿਹੜੇ ਵੀਡੀਓ ਦੇਖਦੇ ਆ।
ਬਰਨਾਲੇ ਪੈਂਦਾ ਹੋਊਗਾ ਮੇਰੇ ਖਿਆਲ ਚ ਬੀਬੀ ਉੱਥੇ।
ਹਾਂ, ਇੱਧਰੋਂ ਹੀ ਆਉਂਦਾ, ਜਿੱਥੇ ਮੀਂਹ ਪਿਆ ਹੋਵੇ ਨਾ ਗਿੱਲ ਤੇ ਗਿੱਲ ਜ਼ਰੂਰ ਆਉਂਦਾ।
ਹਾਂ
ਤੇ ਮੀਂਹ ਨੇ ਤਾਂ ਆਉਣਾ ਹੀ ਆ, ਮੀਂਹ ਆਪਾਂ ਨੂੰ ਚਾਹੀਦਾ ਪੁੱਤ। ਹਨੇਰੀ ਮਾੜੀ ਜਿਹੀ ਘੱਟ ਆਵੇ ਨੁਕਸਾਨ ਕਰਦੀ ਆ ਹਨੇਰੀ ਬਹੁਤ ਜ਼ਿਆਦਾ।
ਨਹੀਂ ਜੀ,
ਲੋਕਾਂ ਦੇ ਸ਼ੈੱਡ ਡੇਗ ਤੇ, ਸਾਡੇ ਪਿੰਡ ਤਾਂ ਦੋ ਤਿੰਨ ਘਰਾਂ ਦੇ ਡੇਗ ਤੇ ਆ, ਸਾਡਾ ਵੀ ਹਿੱਲਿਆ ਤਾ,
ਆਹ ਦੇਖੋ ਸਾਡੇ ਤਾਂ ਸੱਟ ਹੀ ਉੱਡ ਗਿਆ, ਸੱਟ ਹੀ ਉੱਡ ਗਿਆ ਸਾਡੇ ਤਾਂ।
ਸਾਡਾ ਵੀ ਹਿੱਲਿਆ ਤਾਂ, ਚਾਦਰ ਤੋੜਤੀ ਵਿਚਾਲੋ, ਅੱਧਾ ਉੱਧਰ ਰਹਿ ਗਿਆ ਅੱਧਾ ਹਨੇਰੀ ਪੈ ਗਈ ਐ, ਮੋਸ ਦੀ ਚਾਦਰ ਉਹ ਵੀ।
ਕਿਉਂ ਕਾਫੀ ਟਾਈਮ ਦੀਆਂ ਚੜੀਆਂ ਨੇ ਪੁੱਤ ਇਹ ਚਾਦਰਾਂ। ਆਪਾਂ ਪੱਕਾ ਕੰਮ ਤਾਂ ਲੈਟਰ ਲੂਟਰ ਦਾ ਹੀ ਹੁੰਦਾ ਸੱਤ ਦਾ, ਹਨਾ। ਰੀਸ ਮਰੀਸੇ ਪਾ ਲੈਂਦੇ ਆ, ਮਹਿੰਗਾ ਬਹੁਤ ਪੈ ਜਾਂਦਾ ਫਿਰ ਜੋ ਨੇਰੀਆਂ ਨਾਲ ਉੱਡ ਜਾਂਦੇ ਨੇ।
ਰੱਬ ਕਰੂਗੀ ਜੀ, ਆਪਾਂ ਵੱਡੀ ਕੋਠੀ ਪਾਵਾਂਗੇ।
ਉਮੀਦ ਕਰਦੇ ਹਾਂ ਮਹਾਰਾਜ ਪਵਾ ਦੂਗਾ ਸੱਚੇ ਪਾਤਸ਼ਾਹ।
ਹੋਰ
ਜਦੋਂ ਮਿਹਨਤ ਕਰਾਂਗੇ ਆਪਾਂ, ਹਨਾ, ਕਮਾਈ ਕਰਾਂਗੇ, ਆਪੀ ਮਹਾਰਾਜ ਪਵਾ ਦੂਗਾ। ਹਲੇ ਤਾਂ ਕੋਠੀ ਬਾਕੀ।
ਕੋਈ ਨਹੀਂ ਜੀ, ਆਪਦੀ ਸੋਚ ਆ ਦੇਖੋ ਕਿੰਨੀ ਸੋਹਣੀ ਆਪਣੀ ਕੋਠੀ ਤਾਂ ਹੈਗੀ ਹੈਗੀ। ਆਪਦੀ ਸੋਚ ਪੂਰੀ ਵਧੀਆ ਰੱਖਿਆ ਕਰੋ।
ਹਾਂ,
ਕੋਈ ਨਹੀਂ, ਕਦੇ ਹਵੇਲੀਆਂ ਵਾਲੇ ਵੀ ਹੋ ਜਾਣਗੇ।
ਜਿਹੋ ਜਿਹਾ ਆਪਾਂ ਸੋਚਾਂਗੇ ਉਹੋ ਜਿਹਾ ਬਣਦਾ ਜ਼ਰੂਰ ਹੈ। ਚੰਗੀ ਗੱਲ ਸੋਚਾਂਗੇ, ਪਰਮਾਤਮਾ ਚੰਗੀ ਗੱਲ ਆਪਣੀ ਜ਼ਰੂਰ ਕਰਦਾ ਹੈ, ਹੈਂ, ਬਾਂਹ ਫੜਦਾ ਹੈ। ਜਦੋਂ ਆਪਾਂ ਮਹਾਰਾਜ ਮੂਹਰੇ ਆਸ ਰੱਖਾਂਗੇ, ਉਹ ਤੋਂ ਮੰਗਾਂਗੇ ਕੁਛ ਨਾ ਕੁਛ ਵੀ ਪਰਮਾਤਮਾ ਸਾਡਾ ਆਹ ਮਸਲਾ ਹੱਲ ਹੋ ਜੇ, ਪਰਮਾਤਮਾ ਸੱਚੇ ਪਾਤਸ਼ਾਹ ਪੁੱਤ ਜ਼ਰੂਰ ਮਸਲੇ ਹੱਲ ਕਰਦਾ ਹੈ। ਸੱਚੇ ਪਾਤਸ਼ਾਹ ਨਾਮ ਦੀਆਂ ਦਾਤਾਂ ਦੇ ਕੇ ਰੱਖੇ ਸਭ ਨੂੰ, ਤੰਦਰੁਸਤੀ ਦੇ ਕੇ ਰੱਖੇ ਤੇ ਹੌਸਲੇ ਬੁਲੰਦ ਰਹਿਣ ਸਭ ਦੇ। ਆਪਾਂ ਮਿਹਨਤ ਕਰੀਏ ਰੱਜ ਕੇ, ਹੈਂ, ਦੱਬ ਕੇ ਰੱਜ ਕੇ ਖਾ, ਦੱਬ ਕੇ ਵਾਹ, ਉਹ ਗੱਲ ਆ। ਫਿਰ ਰੱਜ ਕੇ ਖਾਈਏ ਜੇ ਦੱਬ ਕੇ ਵਾਹੀਏ। ਹੁਣ ਤਾਂ ਮਿਹਨਤਾਂ ਦੇ ਮੁੱਲ ਨਹੀਂ। ਜੇ ਮਿਹਨਤ ਕਰਾਂਗੇ ਆਪਾਂ, ਉਹੋ ਜਿਹਾ ਫਲ ਰੱਬ ਆਪਾਂ ਨੂੰ ਪੁੱਤ ਜ਼ਰੂਰ ਦੇਊਗਾ ਸੱਚੇ ਪਾਤਸ਼ਾਹ ਵਾਹਿਗੁਰੂ।
ਤੇ ਜੀ ਜਿਹੜੀ ਚੀਜ਼ ਦਾ ਤੁਹਾਨੂੰ ਖਾਣ ਦਾ ਜੀ ਕਰਦਾ ਉਹ ਖਾਓ, ਜਿਹੜੀ ਚੀਜ਼ ਪਾਉਣ ਦਾ ਜੀ ਕਰਦਾ ਉਹ ਪਾਓ। ਕੀ ਪਤਾ ਕਿੰਨਾ ਕਿੰਨਾ ਟਾਈਮ ਪਿਆ ਹਜੇ ਆਪਣਾ, ਕੁਛ ਨਹੀਂ ਪਤਾ ਜੀ, ਪਰਮਾਤਮਾ ਦੇ ਹੱਥ ਹੈਗਾ ਸਾਰਾ ਕੁਛ।
ਇਹ ਤਾਂ ਪੁੱਤ ਪਰਮਾਤਮਾ ਦੇ ਹੱਥ, ਪਰ ਆਸਾਂ ਬਿਨਾਂ ਆਪਣੀ ਜ਼ਿੰਦਗੀ ਨਹੀਂ ਲੰਘਦੀ। ਜੇ ਆਪਾਂ ਢੇਰੀ ਢਾਹ ਕੇ ਬਹਿਨੇ ਹਾਂ ਪੁੱਤ, ਫਿਰ ਆਪਣੀ ਜ਼ਿੰਦਗੀ ਨਹੀਂ ਲੰਘਦੀ। ਕਿ ਮਰੇ ਆਸਾ ਜੀਵੇ ਨਰਾਸਾ। ਆਸ ਲਾ ਕੇ ਤਾਂ ਆਪਣੀ ਜ਼ਿੰਦਗੀ ਲੰਘਦੀ ਹੈ ਤੇ ਨਿਰਾਸੇ ਤੋਂ ਨਹੀਂ ਲੰਘਦੀ। ਆਸਾਂ ਨਾਲ ਜ਼ਿੰਦਗੀ ਲੰਘਦੀ ਹੈ, ਨਿਰਾਸੇ ਤੋਂ ਨਹੀਂ ਲੰਘਦੀ। ਮੇਰਾ ਮਤਲਬ ਕਹਿਣ ਦਾ ਇਹੀ ਹੈ ਵੀ ਆਪਾਂ ਜਦੋਂ ਆਸ ਰੱਖਦੇ ਹਾਂ ਵੀ ਆਹ ਕਰਾਂਗੇ, ਵਾਹ ਕਰਾਂਗੇ, ਜੇ ਆਪਾਂ ਢੇਰੀ ਢਾਹ ਕੇ ਬਹਿ ਜਾਈਏ ਵੀ ਕੀ ਪਤਾ ਹੈ ਜ਼ਿੰਦਗੀ ਦਾ ਪੁੱਤ, ਫੇਰ ਤਾਂ ਆਪਣਾ ਟਾਈਮ ਨਹੀਂ ਲੰਘਦਾ। ਹੈਂ, ਆਸ ਨਾਲ ਹੀ ਟਾਈਮ ਲੰਘਦਾ। ਵਾਹਿਗੁਰੂ ਤਰੱਕੀ ਰੱਖੇ ਸਭ ਨੂੰ, ਤੰਦਰੁਸਤੀ ਰੱਖੇ, ਚੜ੍ਹਦੀ ਕਲਾ ਰੱਖੇ।
ਜੀ ਮੇਰਾ ਬੜਾ ਪੈਰ ਬੜਾ ਦੁਖੀ ਜਾਂਦਾ, ਮੈਂ ਉਧਰ ਜਾਂਦੀ ਹਾਂ, ਬੀਬੀ ਦੀਆਂ ਗੱਲਾਂ ਸੁਣੋ ਤੁਸੀਂ।
ਪੈਰ ਦੁਖੀ ਜਾਂਦਾ ਦੱਸ ਨੀਤੂ ਦਾ ਤਾਂ ਮੱਲਮ ਜੀ ਲਾ ਲਾ ਉੱਤੇ। ਭਰਿੰਡ ਦੀ ਲਹਿਰ ਹੀ ਬੁਰੀ ਹੈ, ਜੈਖਣੇ ਦੀ ਲਹਿਰ ਬੁਰੀ ਹੈ, ਭਰਿੰਡ ਦੀ ਬਹੁਤ ਜ਼ਿਆਦਾ ਲਹਿਰ ਬੁਰੀ ਹੈ। ਤੇ ਔਖਾ ਕਰਦੀਆਂ ਨੇ ਬੱਚਿਆਂ ਨੂੰ ਭਰਿੰਡਾਂ, ਕਿਉਂ ਅੱਲੇ ਮਾਸ ਹੁੰਦੇ ਨੇ ਜਵਾਕਾਂ ਦੇ, ਗੁੱਲੇ ਕੱਢ ਕੇ ਲੈ ਜਾਂਦੀਆਂ ਨੇ। ਤੇ
ਮੇਰੇ ਤਾਂ ਨਾ ਜੀ ਉਹ ਭਰਿੰਡ ਦਾ ਜਿਹੜਾ ਮੂੰਹ ਜਿਹਾ ਸੀਗਾ ਉਹ ਮੇਰੇ ਵਿੱਚ ਖੂਹਿਆ ਪਿਆ, ਨਾਲ ਤਾਂ ਮੇਰੇ ਦੁੱਖ ਲੱਗੇ। ਮੈਂ ਫਿਰ ਵੀ ਹੌਲੀ ਹੌਲੀ ਨਾ ਘੱਟ ਨਾ ਕੱਢਿਆ ਗਾ, ਐ ਖੁੱਭ ਗਈ, ਖੁੱਭ ਹੀ ਗਿਆ ਵਿੱਚ।
ਉਹ ਆ ਪੁੱਤ, ਕੰਡਾ ਖੋ ਗਿਆ ਤੇਰੇ।
ਉਹਦਾ ਜਿਹੜਾ ਉਹ ਸੀਗਾ ਉਹਦਾ ਮੂੰਹ, ਉਹ ਉਹਨੇ ਸਿੱਧਾ ਮੂੰਹ ਮੇਰੇ ਵਿੱਚ ਮਾਰਿਆ, ਉਹਦਾ ਮੂੰਹ ਵਿੱਚ ਹੀ ਰਹਿ ਗਿਆ, ਉਹ ਆਪ ਭੱਜ ਗਈ।
ਹਾਂ, ਉਹ ਜੋ ਦੰਦੀ ਵੱਢੀ ਜਦੋਂ ਤੇਰੀ, ਉਹ ਵਿੱਚ ਖੁੱਭ ਗਿਆ ਉਹ। ਹਾਂ, ਕੰਡਾ ਖਬੋਤਾ ਉਹਨੇ, ਉਹਨੇ ਤਾਂ ਭੱਜਣਾ ਹੀ ਆ। ਆਏ ਹਾਏ, ਦਰਦ ਹੋ ਰਿਹਾ ਨੀਤੂ ਦੇ ਤਾਂ ਕੀ ਕਰੀਏ ਹੁਣ।
ਮੈਂ ਲੱਤ ਤੇ ਵੀ ਦੁਖੀ ਆ।
ਇਹਦੇ ਉੱਤੇ ਆਪਾਂ ਹੋਰ ਲਾ ਲੈਣਾ ਚਾਰ ਚੂਰ ਜਾਂ ਘਸਾ ਲੈ। ਹੂੰ,
ਸੁੱਜ ਗਿਆ।
ਤੇ ਠੰਡ ਹੋ ਜੂਗੀ ਐਤਕੀ ਤਾਂ ਬਹੁਤ ਵਧੀਆ ਠੰਡ ਰਹੀ ਹੈ, ਬੱਤ ਨਾਲ ਮੀਂਹ ਪੈ ਜਾਂਦਾ। ਸੁੱਖ ਨਾਲ ਝਾੜ ਰੱਬ ਨੇ ਕਰਕੇ ਹੀ ਰੱਖਿਆ ਤੇ ਲੋਕਾਂ ਦੇ ਮੱਕੀਆਂ ਮੁੱਕੀਆਂ ਵਧੀਆ ਹੋ ਗਏ। ਜਿਹੜੇ ਭਾਈ ਇਲਾਕਿਆਂ 'ਚ ਨਰਮੇ ਬੀਜਦੇ ਨੇ, ਉਹਨਾਂ ਨੂੰ ਤਾਂ ਔਖਾ ਹੀ ਆ, ਕਰੰਡ ਕਰੁੰਡ ਹੋ ਜਾਂਦੀ ਹੈ। ਤੇ ਫਿਰ ਹੁਣ ਵਾਹਿਗੁਰੂ ਨੂੰ ਜਿਵੇਂ ਚੰਗੀ ਲੱਗਦੀ ਆ, ਕਰਦਾ ਵਾਹਿਗੁਰੂ ਉਵੇਂ ਹੀ ਆ। ਆਪਾਂ ਤਾਂ ਆਪਦੀ, ਕੋਈ ਮੀਂਹ ਮੰਗਦਾ, ਕੋਈ ਮੰਗਦਾ ਨਹੀਂ, ਤੇ ਕਰਨੀ ਸਤਿਗੁਰ ਨੇ ਆਪਦੀ ਮਰਜ਼ੀ ਹੈ ਪੁੱਤ, ਜਿਵੇਂ ਉਹਨੂੰ ਚੰਗਾ ਲੱਗੂਗਾ ਹਨਾ। ਉਹ ਸਭ ਦੀ ਸੋਚ ਕਰਦਾ ਪਰਮਾਤਮਾ। ਆਪਾਂ ਨੂੰ ਆਪਦੇ ਆਪੋ ਦੇ ਢਿੱਡਾਂ ਦੀ ਹੈ, ਮੈਨੂੰ ਆਪਦੀ ਸੋਚ ਹੈ, ਸੋਨੂੰ ਆਪਦੀ ਸੋਚ ਹੈ, ਇੱਧਰ ਆਪਦੀ ਸੋਚ ਹੈ, ਉੱਧਰ ਆਪਦੀ ਸੋਚ ਹੈ। ਕਰਨੀ ਵਾਹਿਗੁਰੂ ਨੇ ਹੈ, ਕਰਨੀ ਵਾਹਿਗੁਰੂ ਨੇ ਹੈ, ਜਿਵੇਂ ਉਹਨੂੰ ਚੰਗੀ ਲੱਗੂਗੀ।
ਰੱਬ ਨੂੰ ਸਾਰਿਆਂ ਦੀ ਸੋਚ ਆ।
ਆ ਮੱਖੀਆਂ ਜਿਹੀਆਂ ਕਿੱਧਰੋਂ ਆਈਆਂ ਦੀਆਂ ਅੱਜ? ਠੰਡ ਹੋ ਰਹੀ ਹੈ ਤੇ ਕਰਨੀ ਵਾਹਿਗੁਰੂ ਨੇ ਪੁੱਤ। ਮੈਂ ਤਾਂ ਇਹੀ ਕਹੂੰਗੀ ਵੀ ਹੁਣ ਛੁੱਟੀਆਂ ਹੋ ਗਈਆਂ, ਬੱਚੇ ਜਾਣਗੇ, ਕੋਈ ਕਿਧਰੇ ਨਾਨਕੀ ਜਾਊ, ਕੋਈ ਭੂਆ ਕੋਲੇ ਜਾਊਗਾ ਤੇ ਝੋਨਾ ਵੀ ਆਪਣਾ ਲੱਗੂਗਾ ਹਨਾ, ਸਾਰਾ ਕੁਛ ਹੋ ਜੂ। ਤੰਦਰੁਸਤੀ ਰੱਖੇ ਵਾਹਿਗੁਰੂ। ਤੰਦਰੁਸਤੀ ਦੀ ਵੱਡੀ ਗੱਲ ਹੁੰਦੀ ਹੈ ਪੁੱਤ। ਜੇ ਤੰਦਰੁਸਤੀ ਹੈ ਤਾਂ ਸਾਰਾ ਕੁਛ ਹੈ, ਜੇ ਜਾਨ ਹੈ ਤਾਂ ਜਹਾਨ ਹੈ। ਤੇ ਇਹੀਆਂ ਜਿਹੀਆਂ ਆਪਣੀਆਂ ਗੱਲਾਂ ਬਾਤਾਂ ਨੇ। ਹੁਣ ਆ ਜਾਣਗੇ ਪੱਠੇ ਆਪਣੇ, ਲੈਣ ਗਿਆ ਕਿਤੇ, ਘੰਟੇ ਨੂੰ ਆਉਣਗੇ, ਕੱਲਾ ਵੱਢੂਗਾ, ਫਿਰ ਧਰੂਗਾ, ਫਿਰ ਆਪਾਂ ਕੁਤਰਾਂਗੇ।
ਬੀਬੀ, ਕੁਛ ਲਾ ਦੇ, ਮੇਰਾ ਪੈਰ ਬੜਾ ਦੁਖੀ ਜਾਂਦਾ।
ਪੈਰ ਦੁਖੀ ਦਾ ਜਾ, ਮੈਂ ਪੋਲੀ ਪੋਲੀ ਖੁਰਕ ਕਰ ਦਿੰਦੀ ਆ ਭਾਈ। ਹੈਂ?
ਜਾਨ ਨਿਕਲ ਜੂ ਮੇਰੀ ਜੇ ਦੱਬਤਾ।
ਹਾਏ, ਜਾਨ ਕਾਹਨੂੰ ਨਿਕਲਦੀ ਆ, ਲਹਿਰ ਹੈ ਉਹਦੀ ਕੰਡੇ ਦੀ। ਅੱਜ ਦਾ ਦਿਨ ਤਾਂ ਐਂ ਦੁਖੂਗਾ ਪੈਰ, ਬਹੁਤ ਔਖਾ ਗਾ। ਭਰਿੰਡਾਂ ਤਾਂ ਹੈ ਹੀ ਬਾਹਲੀਆਂ ਨੇ ਭਾਈ, ਕੀ ਦੋਸ਼ ਹੈ, ਹੂੰ? ਬਹੁਤ ਜ਼ਿਆਦਾ ਭਰਿੰਡਾਂ। ਨਿਆਣਾ ਮਾਸ ਆ ਤੇਰਾ ਅੱਲਾ। ਅੱਗੇ ਸਾਡੇ ਨਰਮਾ ਚੁਗਦਿਆਂ ਦੇ ਪਕਾਹਾਂ ਚ ਅੱਡ ਅੱਡ ਸੱਤੇ ਹੁੰਦੇ ਨੀ ਤੂੰ ਆ ਮੂੰਹ ਨੂੰ ਹੀ ਚੰਬੜ ਜਾਂਦੇ ਆ ਸੱਤੇ ਆ। ਬਹੁਤ ਸਾਰੀਆਂ ਭੈਣਾਂ ਦੇਖਣਗੀਆਂ, ਨਰਮੇ ਪਕਾਹਾਂ ਚ ਸੱਤੇ ਹੁੰਦੇ, ਪਤਾ ਹੀ ਨਹੀਂ ਲੱਗਦਾ, ਸੰਘਣਾ ਹੋ ਜਾਣਾ ਜਿੱਤੇ ਨਰਮਾ ਪਕਾ ਕਾ ਹੋਊਗਾ ਆਪਾਂ ਜੈ ਖਾਣਾ ਦਾ। ਕਦੇ ਕਦੇ ਤਾਂ ਭਰਿੰਡ ਕਰਦੇ ਸੱਤੇ ਕੋਲ ਹੀ ਮੂੰਹ ਲੱਗ ਜਾਣਾ, ਮੂੰਹ ਨੂੰ ਚੰਬੜ ਜਾਣਾ।
ਜਿਹੜਾ ਜੀ ਬੀਬੀ ਨੇ ਤੇਲ ਬਣਾਇਆ ਸੀ, ਉਹ ਮੈਂ ਬੀਬੀ ਤੋਂ ਲਵਾਉਣੀ ਆ, ਦੇਖਦੀ ਆ। ਬੀਬੀ, ਫਰਕ ਪੈ ਗਿਆ ਤੇਲ ਨਾਲ ਤੇਰੇ ਕੁਛ?
ਹੋਰ ਮਾੜਾ ਜਿਹਾ ਹੈਗਾ ਦਰਦ, ਪੋਲੀਆਂ ਜਿਹਾ ਹੋ ਗਈਆਂ ਲੱਤਾਂ, ਜਿਹੜੇ ਟਾਈਟ ਜਿਹਾ ਹੋਇਆ ਪਿਆ ਸੀ ਨਾ।
ਇੱਧਰ ਹੈ ਬੀਬੀ। ਇਧਰ ਵੀ ਕੈਮਰਾ ਤੋਂ ਜ਼ਿਆਦਾ।
ਤੇ ਅੱਧਾ ਮੈਂ ਕਿਸੇ ਨੂੰ ਦੇਤਾ ਮਾੜਾ ਜਿਹਾ, ਉਹਨੂੰ ਭੈਣ ਨੂੰ। ਉਹ ਕਹਿੰਦੀ ਮੈਂ ਵੀ ਬਾਹਲੀ ਔਖੀ ਆ। ਮੈਂ ਕਿਹਾ ਆਪਾਂ ਫਿਰ ਹੋਰ ਬਣਾ ਲਾਂਗੇ, ਤੂੰ ਲੈ ਲੈ। ਲੈ ਆਪਾਂ ਇਹ ਤੇਲ ਨੀਤੂ ਦੇ ਵੀ ਲਾ ਦਿੰਦੇ ਆ।
ਬੀਬੀ, ਸੁੱਜਿਆ ਵੀ ਪਿਆ ਨਾ, ਹੱਥ ਲੱਗਦੀ ਹਲਕਾ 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 ਲਾਈ
ਸੁੱਜਾ ਲਾਲ ਹੋਇਆ ਪਿਆ ਤੇ ਲਾਲ ਹੋਇਆ ਪਿਆਗਾ।
ਹੁਣ ਤਾਂ।
ਨਿਆਣੀ ਨੂੰ ਦੇਖ ਲੈ ਲਹਿਰ ਕਿੱਡੀ ਹੈ ਹਨਾ, ਭਰਿੰਡ ਦੀ ਦੰਦੀ ਵੱਢੀ ਦੀ। ਤੇ ਆਪਾਂ ਤੇਲ ਲਾ ਦੇਣਾ ਇਹਦੇ, ਕੁਛ ਨਾ ਕੁਛ ਤਾਂ ਇਹ ਵੀ ਫਾਇਦਾ ਕਰੂਗਾ।
ਉਹ ਨਾ ਤਾਂ ਜੀ ਮੈਂ ਆਈ ਬਸ ਚੁੱਪ। ਹਜੇ ਧਾਰ ਵੀ ਚੋਣੀ ਆ।
ਇਹ ਧਾਰ ਵੀ ਚੋਵਾਂਗੇ ਕੋਈ ਨਾ। ਤੇ ਨੀਤੂ ਉਂਗਲੇ ਭੈੜਾ ਪਾਊਗੀ। ਤੇ ਵਾਹਿਗੁਰੂ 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 ਕਹੇ ਤੇ ਆਰਾਮ ਆ ਜੂਗਾ। ਟਾਈਟ ਹੋਇਆ ਪਿਆ ਹੈ, ਪੈਰ ਟਾਈਟ ਹੋਇਆ ਪਿਆ ਹੈਗਾ।
ਬਾਲਾ ਦੁਖਿਆ।
ਕੱਚਾ ਮਾਸ ਦੀ ਦੰਦੀ ਲੈ ਗਈ ਵੱਢ ਕੇ ਜਾਏ ਵੱਢੀ। ਹੂੰ। ਤੁਹਾਨੂੰ ਦੱਸਦੀ ਆ ਵੀ ਭਰਿੰਡਾਂ ਦੇਖ ਲਾ, ਸੱਤਾ ਕਦੇ ਕਦੇ ਮੂੰਹ ਕੋਲੇ ਲੱਗ ਜਾਂਦਾ, ਐਂ ਚੰਬੜ ਜਾਂਦੇ ਆ। ਫੇਰ ਕੀ ਕਰਦੇ ਖੇਤ ਉਹ, ਤੇ ਮੇਰਾ ਬਾਪੂ ਹੁੰਦਾ ਨਾਲ, ਉੱਥੇ ਪਿੰਡ ਵਾਲਾ ਪਾਪਾ ਜਖੇਪਲ ਵਾਲਾ, ਉਹ ਕੀ ਕਰਦਾ, ਪੈਰਾਂ 'ਚ ਜੁੱਤੀਆਂ ਪਾਈਆਂ ਹੁੰਦੀਆਂ।
ਬੀਬੀ ਦਾ ਪਿੰਡ ਜਖੇਪਲ ਆ ਜੀ।
ਹਾਂ, ਪਿੰਡ ਮੇਰਾ ਜਖੇਪਲ ਹੈ, ਬਹੁਤ ਵਧੀਆ ਸ਼ਾਨਦਾਰ ਪਿੰਡ ਹੈ। ਮੇਰੇ ਪਾਪੇ ਦੇ ਪੈਰਾਂ 'ਚ ਜੁੱਤੀ ਹੁੰਦੀ ਸੀ ਨਾ ਜਦੋਂ, ਤੇ ਉਹ ਦੋਏ ਪੈਰਾਂ 'ਚ ਜੁੱਤੀ ਫੜ ਕੇ ਭਰਿੰਡ ਦੇ ਸੱਤੇ ਨੂੰ ਆਈਂ ਆਈਂ ਮਸਲ ਦਿੰਦਾ। ਜਿਹੜੀ ਕੋਈ ਉੱਡ ਜਾਂਦੀ ਉਹ ਪਰਾਂ ਉੱਡ ਜਾਂਦੀ, ਨਹੀਂ ਤਾਂ ਪੰਜ ਸੱਤ ਭਰਿੰਡਾਂ ਹੁੰਦੀਆਂ, ਕਿਸੇ ਸੱਤੇ ਦੇ 10 ਹੁੰਦੀਆਂ, ਕਿਸੇ ਦੇ ਦੋ ਵੀ ਹੁੰਦੀਆਂ, ਤੇ ਫਿਰ ਐਂ ਪੈਰਾਂ ਉਹਨੂੰ ਜੁੱਤੀ ਨਾਲ ਹੀ ਮਲ ਦਿੰਦੇ, ਫੇਰ ਮਾਰਦੇ ਵੀ ਨਹੀਂ, ਗਾਹਾਂ ਜਾ ਕੇ ਲਾ ਲੈਣਗੇ। ਇਹਦਾ ਫਿਰ ਜੈ ਖਾਣੇ ਦੀਆਂ ਹਰਖੀਆਂ ਹੁੰਦੀਆਂ ਨੇ ਅੱਜ ਕੱਲ੍ਹ। ਕੀ ਆ ਕਿ ਫਲਾਨਾ ਤਾਂ ਮੈਨੂੰ ਭਰਿੰਡ ਬਣ ਕੇ ਚੰਬੜ ਗਿਆ ਹੈ। ਬਿੰਦ ਚ ਹੀ ਦੰਦੀ ਵੱਢ ਜਾਂਦੀ ਆ ਜੈ ਖਾਣੇ
ਜੇ ਮੇਰੇ ਵੱਸ 'ਚ ਹੁੰਦਾ ਨਾ, ਮੈਂ ਉਹਦੀ ਮਾਰ ਦਿੰਦੀ ਭਰਿੰਡ ਨੂੰ, ਪਰ ਉਹ ਉਹਦੀ ਲਾਹ ਕੇ ਲੈ ਗਈ। ਮੈਂ ਤਾਂ ਨਾ ਉਵੇਂ ਬਹਿ ਗਈ ਜੀ, ਜਦੋਂ ਆਈ ਉਵੇਂ ਬਹਿ ਗਈ ਮੈਂ ਤਾਂ।
ਪਾਣੀ ਲੈਣ ਗਈ ਤੀ ਆਪਦੇ ਡੈਡੀ ਨੂੰ
ਹਜੇ ਨਿਕਲਦੀ ਨਹੀਂ ਸੀਗੀ, ਮਸਾਂ ਕੱਢੀ ਹੈਗੀ ਉਹ ਤੋੜ ਤੋੜ ਕੇ।
ਕੰਡਾ ਖੁੱਭ ਗਿਆ ਪੁੱਤ ਵਿੱਚ, ਵਿੱਚ ਬਹੁਤ
ਆਪ ਵੀ ਮਸਾਂ ਕੱਢੀ ਹੈਗੀ, ਐਂ ਚਿਮਟੀ ਰਹੀ।
ਓਏ ਹੋਏ, ਐਂ ਕਰਦੀਆਂ ਨੇ ਭਰਿੰਡਾਂ।
ਮੈਨੂੰ ਭਈ ਆਈ, ਮੈਂ ਕਿਹਾ ਪਤਾ ਨਹੀਂ ਸੂਈ ਸਾਈ ਚੁੱਭ ਗਈ, ਮੇਰੇ ਇੱਕੇ ਲਖਤ ਐ ਹੋ ਗਿਆ। ਮੈਂ ਕਿਹਾ ਹਾਏ ਕੀ ਹੋ ਗਿਆ?
ਐ ਨਹੀਂ ਪਤਾ ਕਿ ਉਹ ਬਾਤ ਵਾਲਿਆਂ ਵਾਂਗੂ ਤੇ ਖੱਟੇ ਲੀੜੇ ਪਾਉਂਦੀ ਆ ਕਿ ਮੁਫਤ ਟੀਕਾ ਲਾਉਂਦੀ ਆ। ਮੁਫਤ ਦਾ ਟੀਕਾ ਲਾਤਾ ਭਰਿੰਡ ਨੇ ਅੱਜ ਤੇਰੇ, ਹੈਂ। ਮੁਫਤ ਦਾ ਟੀਕਾ ਲਾਤਾ।
ਉਹ ਦੁਖੀ ਬਾਹਲਾ ਜਾਂਦਾ ਗਾ ਜੀ, ਨਹੀਂ ਊਂ ਤਾਂ ਮੈਂ ਭਰਿੰਡ ਤੇ ਇੰਨਾ ਕੁ ਖਾਸ ਹੈ ਹੀ ਨਹੀਂਗਾ। ਚਲੋ ਭਰਿੰਡ ਲੜ ਜਾਂਦੀ ਆ, ਉਹ ਲਾ ਲੈਂਦੇ ਆ ਜੇ ਆਪਾਂ ਕੁਛ ਦੱਬ ਦੇ ਵੀ। ਜੇ ਆਪਾਂ ਕੁਛ ਲਾ ਲੈਂਦੇ ਆ ਹਨਾ, ਇੱਥੋਂ ਹਲਕਾ ਹਲਕਾ ਮਸਲਦੇ ਆ। ਜੇ ਤਾਂ ਆਪਾਂ ਕੁਛ ਲਾ ਲੈਂਦੇ ਆ, ਸੋਜਾ ਨਹੀਂ ਹੁੰਦਾ ਹੈਗਾ ਤੇ ਫਿਰ ਘੱਟ ਦੁਖਦਾ ਵੀ ਆ। ਹੁਣ ਸੋਜਾ ਗਾ ਨਾ, ਜੇ ਮਾੜਾ ਜਿਹਾ ਵੀ ਕੁਛ ਲੱਗ ਜਾਏ, ਓ ਹੋ ਹੋ, ਬਸ।
ਹਲੇ ਤਾਂ ਮੈਂ ਤੇਰੇ ਤੇ ਉਹ ਥੌਲਾ ਕਰਤਾ ਗੋਲੀ ਦੀ।
ਨਹੀਂ, ਐ ਹੋ ਜਾਂਦਾ। ਉਹ ਵੈਸੇ ਤਾਂ ਮੈਂ ਪਾਣੀ ਵੀ ਪੀ ਲਿਆ ਸੀਗਾ ਭਰਿੰਡ ਲੜੇ ਤੋਂ ਬਾਅਦ, ਉਹ ਜਾਂ ਪਾਣੀ ਪੀ ਲਓ ਹਨਾ, ਪਾਣੀ ਪੀ ਲਿਆ ਸੀ ਤਾਂ ਵੀ ਸੁੱਜ ਗਿਆ। ਇਹ ਕਰੜਾ ਹੋ ਗਿਆ ਮੇਰਾ ਮਾਸ ਜਮਾ ਇਕੱਠਾ ਹੋ ਗਿਆ ਪੈਰ ਦਾ।
ਹੋਰ ਕੀ ਕਰੇ, ਕੋਈ ਨਾ, ਅੱਜ ਦਾ ਦਿਨ ਤਾਂ ਹੀ ਹੋਊਗਾ, ਕੱਲ੍ਹ ਨੂੰ ਜਿਹੇ ਜਿਹੇ ਵੇਲੇ ਲੜੀ ਹੈ, ਉਹੋ ਜਿਹੇ ਵੇਲੇ ਤਾਂ ਤੈਨੂੰ ਤਕਲੀਫ ਘਟੂਗੀ। ਕੇਰਾਂ ਤਾਂ ਇਹਦੀ ਦੂਏ ਦਿਨ ਤਾਈਂ ਹੁੰਦੀ ਹੈ। ਜਦੋਂ ਕੱਲ੍ਹ ਜਿਹੜੇ ਵੇਲੇ ਲੜੀ ਹੈ, ਉਦੋਂ ਵੇਲੇ ਤਕਲੀਫ ਘਟੂ। ਕੱਚਾ ਮਾਸ ਸੀ ਮੇਰੀ ਪੋਤੀ ਦਾ। ਤੇ ਦੱਬੇ ਤਾਂ ਦੁਖਦਾ ਤਾਂ ਨਹੀਂ?
ਹਲਕਾ ਹਲਕਾ ਐ ਦੱਬ ਮਸਲ।
ਲੈ ਭਾਈ, ਹਲਕਾ ਹਲਕਾ ਮਸਲ ਦਿੰਦੇ ਨੀਤੂ ਦਾ ਤੇ ਇੰਨੇ ਚੀਸ ਪੈ ਜੂਗੀ।
ਹਲਕਾ ਹਲਕਾ ਐ ਕਰ ਦੋ।
ਬੱਦਲਵਾਈ ਬਹੁਤ ਜ਼ਿਆਦੇ। ਚੀਸ ਘਟ ਜੂਗੀ ਚੀਸ ਪੁੱਤ, ਹੋਰ ਹੀ ਕੁਛ ਨਿਕਲ ਜਾਂਦਾ।
ਚੀਸ ਘਟ ਜੂਗੀ ਜੀ।
ਕਹਿੰਦੇ ਹੋਰ ਕੁਛ ਨਿਕਲ ਜਾਂਦਾ।
ਬੀਬੀ, ਬੀਬੀ।
ਅਰੇ ਨਾ, ਇਹ ਹੁਣ ਦੁੱਖ ਮੰਨਦੀ ਆ।
ਐ ਨਾ, ਐ ਨਾ ਕਰੋ, ਐ ਦੇਖੀ, ਐ।
ਅੱਛਾ, ਐ ਕਰ। ਤੇ ਬੱਦਲਵਾਈ ਬਣੀ ਹੋਈ ਆ, ਮੀਂਹ ਤਾਂ ਲੱਗਦਾ ਵੀ ਆਊਗਾ। ਚਲੋ ਚੰਗੀ ਗੱਲ ਆ।
ਚਲੋ ਜੀ, ਜਦੋਂ ਮੀਂਹ ਆ ਗਿਆ ਹੁਣ ਉਦੋਂ ਦੇਖਾਂਗੇ। ਤੇ ਬੀਬੀ ਨੂੰ ਮੈਂ ਧਾਰ ਚ ਬੰਨ੍ਹ ਲੈਂਦੀ ਹਾਂ ਤੇ 2 ਕੁ ਮਿੰਟ ਬੀਬੀ ਚੱਲ ਮੇਰਾ ਮਸਲ ਦਿੰਦੀ ਹੈਗੀ। ਚਲੋ ਠੀਕ ਹੈ ਜੀ, ਅੱਜ ਦੇ ਬਲੌਗ the and ਕਰਦੇ ਹਾਂ ਆਪਾਂ ਇੱਥੇ ਹੀ। ਕੱਲ੍ਹ ਨੂੰ ਮਿਲਾਂਗੇ ਕਿਸੇ ਨਵੇਂ ਬਲੌਗ ਨਾਲ। ਸਤਿ ਸ਼੍ਰੀ ਅਕਾਲ ਜੀ। ਐਂਡ ਤੱਕ ਬਲੌਗ ਜ਼ਰੂਰ ਦੇਖਿਆ ਕਰੋ, ਹਨਾ, ਐਂਡ ਤੱਕ ਜ਼ਰੂਰ ਬਲੌਗ ਦੇਖਿਆ ਕਰੋ ਤੇ ਐਂਡ ਤੱਕ ਬਲੌਗ ਦੇਖਣ ਲਈ ਧੰਨਵਾਦ ਜੀ। Bye bye.